ਤੁਸੀਂ ਹੁਣ ਆਪਣਾ ਅੰਮ੍ਰਿਤ ਵੇਲੇ ਦਾ ਉੱਠਣਾ ਤੇ ਨਿਤਨੇਮ ਬਾਕਾਇਦਾ ਕਰ ਦਿਓ, ਤਾਂ ਕਿ ਤੁਹਾਡੇ ਮਨ ਦੀ ਹਾਲਤ ਵੀ ਚੜ੍ਹਦੀ ਕਲਾ ਵਾਲੀ ਹੋ ਜਾਏ। ਸੋਚਾਂ ਬੰਦ ਕਰ ਦਿਓ, ਵਾਹਿਗੁਰੂ ਨਾਲ ਏ, ਫਿਰ ਡਰ ਕਾਹਦਾ? ਅਖੀਰ ਭਾਈ ਗੁਰਦਾਸ ਜੀ ਪੜ੍ਹੋ। ਸਭ ਨੂੰ ਨਾਸਵੰਤ ਸਮਝਣ ਦੀ ਕੋਸ਼ਿਸ਼ ਕਰੋ। ਸਭ ਰਜ਼ਾ ਤੇ ਛੱਡੋ। ਸੋਚਾਂ ਬੰਦ। ਪਹਿਲੀ ਗੱਲ, ਗੁਰੂ ਨਾਨਕ ਅੰਗ ਸੰਗ ਹਾਜ਼ਰ ਨਾਜ਼ਰ ਪ੍ਰਤੀਤ ਹੋਵੇ। ਨੰਬਰ 2, ਵਿਧਵਾ ਜਾਂ ਲੋੜਵੰਦਾਂ ਦੀ ਸੇਵਾ ਤੇ ਫਜ਼ੂਲ ਖਰਚੀ ਘੱਟ। ਤੀਸਰਾ, ਸਵੇਰੇ ਉੱਠਣਾ, ਸੁਖਮਨੀ ਸਾਹਿਬ ਦਾ ਪਾਠ ਤੇ ਨਾਮ ਜਪਣਾ। ਆਲਸ ਛੱਡਣਾ ਪਵੇਗਾ। ਖਸਮ ਤਾਂ ਆਪ ਰੱਖੇਗਾ। ਬੇਨਤੀ ਤੇ ਅਰਦਾਸ ਕਰੋ। ਜੇ ਦਿਲ ਕਾਹਲਾ ਪੈ ਜਾਏ ਤਾਂ 1 ਘੰਟਾ ਅਭਿਆਸ ਕਰੋ। ਮਨ ਵਿੱਚ ਜੋ ਜਗ੍ਹਾ ਹੈ ਉਸ ਨੂੰ ਪਰਮਾਰਥ ਨਾਲ ਭਰ ਦਿਓ ਤੇ ਵਿਵਹਾਰ, ਬਾਣੀ, ਅਰਥ, ਭਾਵ ਸਥੂਲ, ਸੂਖਮ, ਔਗਣ ਮਨ ਵਿੱਚ ਸਮਝ ਲਵੋ। ਬੇਨਤੀ ਕਰੋ, ਗਰੀਬੀ ਨਾਲ, ਨਿਮਰਤਾ ਨਾਲ ਸੇਵਾ ਟੁੱਟ ਕੇ ਤੇ ਲਗਨ ਨਾਲ ਕਰੋ। ਗੁਰੂ ਜੀ ਨੇ ਆਖਿਆ, ਆਪਣੇ ਬਾਲਕ ਆਪ ਰੱਖਿਅਨ ਪਾਰ ਬ੍ਰਹਮ ਗੁਰਦੇਵ। ਦੁੱਖ ਵੇਲੇ ਨਾਮ ਨਾ ਛੁੱਟੇ। ਦੁੱਖ ਵੇਲੇ ਤੇ ਸਗੋਂ ਅਜ਼ਮਾਇਸ਼ ਹੁੰਦੀ ਏ ਕਿ ਗੁਰੂ ਨਾਨਕ ਨੂੰ ਪਿਆਰ ਕਰਦੇ ਨੇ ਕਿ ਬੱਚਿਆਂ ਨੂੰ। ਨਾਮ, ਬਾਣੀ ਤੇ ਰਸ ਵੇਲੇ ਬੱਚਿਆਂ ਦਾ ਤੌਖਲਾ ਸਾਨੂੰ ਕਦੇ ਨਹੀਂ ਹੋਣਾ ਚਾਹੀਦਾ। ਗੁਰੂ ਜਿਸ ਪਿੰਡ ਵਸਦਾ ਹੈ, ਅਸਲ ਘਰ ਤਾਂ ਉਹ ਹੈ। ਉਥੇ ਨਾ ਮੌਤ ਤੇ ਨਾ ਦੁੱਖ, ਬੁੱਲ੍ਹੇ ਲੁੱਟਣ ਦੀ ਥਾਂ ਹੈ। ਗੁਰੂ ਮੁੱਖ ਹੈ ਤੇ ਹੋਰ ਸਭ ਗੱਲਾਂ ਮਾਮੂਲੀ। ਇਹ ਗੱਲ ਯਾਦ ਰੱਖੋ, ਤੁਹਾਨੂੰ ਦੁੱਖ ਨਹੀਂ ਆ ਸਕਦਾ। ਗੁਣ ਗਾਵਤ ਤੇਰੀ ਉਤਰਸ ਮੈਲ, ਪਰ ਹਠ ਨਹੀਂ ਕਰਨਾ।